ਹਾਂਜੀ, ਦੇਖੋ ਜਿਵੇਂ ਮੈਂ ਤੁਹਾਨੂੰ ਮਾਰਕਿੰਗ ਟਾਈਮ ਦੱਸਿਆ ਸੀ ਵੀ ਜਿੰਨੀ ਆਪਣੀ ਮੂਹਰੀ ਸੀਗੀ, ਦੇਖੋ ਆਪਣੀ ਤਰਪਾਈ ਕਰਨ ਵਾਲੀ ਰਹਿੰਦੀ ਆ, ਆਪਾਂ ਇਹਦੇ ਉੱਪਰ ਸਿਲਾਈ ਲਗਾ ਲਈ। ਜਿੰਨੀ ਮੂਹਰੀ ਸੀ ਉੱਥੇ ਮਾਰਕ ਕੀਤਾ ਹੋਇਆ, ਦੇਖੋ ਜਿੰਨੀ ਆਪਣੀ ਇੱਧਰ ਮੋਢਾ ਸੀ ਉੱਥੇ ਮਾਰਕ ਕੀਤਾ ਹੋਇਆ। ਠੀਕ ਆ ਜੀ। ਹੁਣ ਮੈਂ ਤੁਹਾਨੂੰ ਦੇਖੋ ਆਪਣੀ ਉੱਪਰਲੀ ਸਿਲਾਈ ਵੀ ਲੱਗ ਗਈ, ਤੁਸੀਂ ਫੇਰ ਵੀ ਇੱਕ ਵਾਰੀ ਨਾਪ ਵੀ ਲਿਆ ਕਰੋ। ਕਈ ਵਾਰੀ ਨਾ ਜਦੋਂ ਆਪਣੀ, ਇਹ ਨਹੀਂ ਹੈਗਾ ਵੀ ਆਪਾਂ ਤੋਂ ਸਿਲਾਈ ਓਨੀ ਹੀ ਲੱਗਦੀ ਹੁੰਦੀ ਹੈ, ਕਈ ਵਾਰੀ ਨਾ ਤੀਰੇ ਵਾਲੀ ਸਿਲਾਈ 'ਚ ਜਾਂ ਪਲੇਟ 'ਚ ਹਲਕਾ ਜਿਹਾ ਕੱਪੜਾ ਵੀ ਵੱਧ ਘੱਟ ਆ ਜਾਵੇ ਤਾਂ ਵੀ ਬਾਂਹ ਦੀ ਸਿਲਾਈ ਲਾਉਣ ਟਾਈਮ ਕੱਪੜਾ ਵੱਧ ਘੱਟ ਜਾਂਦਾ। ਦੇਖੋ ਹੁਣ ਆਪਣੀ ਆ ਦੇਖੋ ਤੀਰੇ ਵਾਲੀ ਸਿਲਾਈ ਲੱਗ ਗਈ। ਆਪਾਂ ਤੀਰੇ ਵਾਲੀ ਸਿਲਾਈ ਨੂੰ ਨਾ ਬਾਹਰ ਰੱਖਣਾ ਜਦੋਂ ਆਪਾਂ ਨਾਪਣਾ। ਠੀਕ ਆ ਜੀ। ਆ ਨਾਪ ਕੇ ਆ ਦੇਖੋ ਇਸ ਤਰ੍ਹਾਂ, ਆ ਦੇਖੋ ਜੀ ਬਿਲਕੁਲ ਬਰਾਬਰ ਆਉਂਦਾ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਜੇ ਤੁਸੀਂ ਸੇਮ ਐਦਾਂ ਹੀ ਕਾਟ ਪਾਵੋਗੇ, ਐਦਾਂ ਹੀ ਮੋਢੇ ਦੀ ਕਾਟ ਤੇ ਐਦਾਂ ਹੀ ਬਾਂਹ ਦੀ ਕਾਟ ਪਾਵੋਗੇ ਤੇ ਇਸ ਤਰ੍ਹਾਂ ਹੀ ਨਾਪੋਗੇ, ਕਦੇ ਵੀ ਬਾਂਹ ਦੀ ਸਿਲਾਈ ਲਾਉਣ ਟਾਈਮ ਤੁਹਾਡਾ ਕੱਪੜਾ ਵਧੂ ਘਟੂਗਾ ਨਹੀਂ। ਜਦੋਂ ਆਪਾਂ ਅੰਦਾਜ਼ੇ ਨਾਲ ਮਾਰਕਿੰਗ ਕਰਕੇ ਇੱਥੇ ਮਤਲਬ ਕਿ ਐਦਾਂ ਨਾਪ ਕੇ ਜੇ ਉਹ ਕਰ ਲੈਂਦੇ ਆ, ਨਿਸ਼ਾਨ ਲਾ ਲੈਂਦੇ ਆ, ਤਾਂ ਆਪਣੀ ਬਾਂਹ ਦੀ ਸਿਲਾਈ ਲਾਉਣ ਟਾਈਮ ਕੱਪੜਾ ਵੱਧਦਾ ਘਟਦਾ। ਉਹ ਗੱਲ ਤਾਂ ਅਲੱਗ ਰਹਿ ਗਈ ਵਧਣ ਘਟਣ ਦੀ, ਜਦੋਂ ਜੀ ਆਪਾਂ ਫਿਰ ਉਧੇੜ ਉਧੇੜ ਕੇ ਦੁਬਾਰਾ ਦੁਬਾਰਾ ਲਾਉਣੇ ਆ, ਫਿਰ ਆਪਣਾ ਮਨ ਵੀ ਖਿੱਚ ਜਾਂਦਾ ਤੇ ਆਪਣੀ ਚੀਜ਼ ਵੀ ਖਰਾਬ ਹੋ ਜਾਂਦੀ ਆ। ਆ ਦੇਖੋ ਐਦਾਂ ਹੋਇਆ ਹੋਇਆ। ਇੱਕ ਮੇਰੀਆਂ ਦੇਖੋ ਭੈਣਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਵੀ ਸਾਡੀ ਬਾਂਹ 'ਚ ਝੋਲ ਪੈਂਦਾ, ਬਾਂਹ ਘੁੰਮਦੀ ਆ। ਦੇਖੋ ਆਪਣੀ 1 ਮਿੰਟ ਆਪਾਂ ਲਾਈਨਿੰਗ ਨੂੰ ਸੈੱਟ ਕਰਕੇ ਆ ਲਓ। ਆ ਨਾ ਜਿਹੜੀ ਆਪਣੀ ਕਾਟ ਪਾਈ ਹੋਈ ਆ, ਦੇਖੋ 1 ਇੰਚ ਦੀ ਵੀ ਆਪਣੀ ਬਾਂਹ 'ਚ ਪਾਈ ਹੋਈ ਆ, 1 ਇੰਚ ਦੀ ਮੋਢੇ 'ਚ। ਇੱਕ ਗੱਲ ਹੋਰ ਧਿਆਨ ਨਾਲ ਦੇਖੋ, ਦੇਖੋ ਜਿੱਥੋਂ ਇੱਥੋਂ ਕਾਟ ਨਾ ਫਰੰਟ ਵਾਲੀ ਸ਼ੁਰੂ ਹੁੰਦੀ ਆ, ਉਨੀ ਉਨੀ ਬਿਲਕੁਲ ਬਰਾਬਰ ਬਰਾਬਰ ਸ਼ੁਰੂ ਹੋ ਰਹੀ ਆ। ਦੇਖੋ ਜੀ ਇੱਥੋਂ ਬਾਂਹ ਦੀ ਵੀ ਮੋਢੇ ਦੀ ਵੀ। ਆ ਦੇਖੋ ਇੱਥੋਂ ਹੀ ਆਪਾਂ ਬਾਂਹ ਦੀ ਕਾਟ ਸ਼ੁਰੂ ਉੱਪਰੋਂ ਵੀ ਤੇ ਆ ਦੇਖੋ ਬਿਲਕੁਲ ਬਰਾਬਰ। ਇਹ ਨਹੀਂ ਹੈਗਾ ਵੀ ਇੱਥੋਂ ਆ ਦੇਖੋ ਲਾਈਟ ਤੇ ਡਾਰਕ ਕੱਪੜਾ ਫਰਕ ਹੋਣ ਕਰਕੇ ਲਾਈਨਿੰਗ ਵਾਲੇ ਤੇ ਆਹ ਕੱਪੜੇ ਦਾ ਜ਼ਿਆਦਾ ਦਿਖ ਰਿਹਾ। ਆ ਦੇਖੋ ਜੀ, ਆ ਲਓ ਐਦਾਂ ਆ ਪਿਛਲਾ ਪੱਲੇ ਨਾਲ ਪਿਛਲਾ ਪੱਲਾ ਜੁੜ ਜੂ, ਫਰੰਟ ਵਾਲੇ ਨਾਲ ਫਰੰਟ ਵਾਲਾ। ਜਦੋਂ ਨਾ ਇਹ ਚੀਜ਼ਾਂ ਇਹ ਖਿੱਚ ਕੇ ਸਿਲਾਈ ਲਗਾ ਲੈਂਦੇ ਆ ਜਾਂ ਕਾਟ ਉੱਪਰ ਨੀਚੇ ਹੋ ਜਾਂਦੀ ਆ, ਫੇਰ ਆਪਣਾ ਗਲਾ ਵੀ ਪਿੱਛੇ ਜਾਂਦਾ ਤੇ ਆਪਣੀ ਬਾਂਹ ਵੀ ਘੁੰਮਦੀ ਆ। ਜਦੋਂ ਹੁਣ ਪ੍ਰੋਪਰ ਇੱਥੇ ਡੂੰਘਾਈ ਦਿੱਤੀ ਹੋਈ ਆ, ਇਹ ਚੀਜ਼ ਇਹਦੇ ਨਾਲ ਜੁੜੀ ਰਹੂਗੀ, ਜਦੋਂ ਆਪਾਂ ਸੂਟ ਪਾ ਲਿਆ ਫਿਰ ਆਪਣੇ ਆਪ ਆਪਣਾ ਗਲਾ ਵੀ ਪਿੱਛੇ ਨਹੀਂ ਜਾਊਗਾ ਤੇ ਆਪਣੀ ਬਾਂਹ ਵੀ ਨਹੀਂ ਘੁੰਮੂਗੀ। ਆਜੋ ਜੀ ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੇ ਆ। ਆ ਦੇਖੋ ਆਪਾਂ ਨਾ ਇੱਥੋਂ ਸਿਲਾਈ ਲਾਉਣੀ ਸ਼ੁਰੂ ਕੀਤੀ ਆ ਤੇ ਆਹ ਆਪਣੀ ਪੱਟੀ ਬਣਾਈ ਹੋਈ ਹੈਗੀ ਜਿਹੜੀ ਆਪਾਂ ਟਿਚ ਬਟਨ ਲਾਉਣ ਦੇ ਲਈ ਆਪਣੇ ਮੋਢੇ 'ਚ ਬਾਂਹ ਅਟੈਚ ਕਰਨ ਟਾਈਮ ਲਾਉਣੀ ਆ। ਇਹ ਬਾਂਹ ਅਟੈਚ ਕਰਨ ਤੋਂ ਪਹਿਲਾਂ ਆਪਾਂ ਜ਼ਰੂਰ ਬਣਾਉਣੀ ਆ। ਐਦਾਂ ਇੱਕ ਬਣਾ ਲਈ, ਇਹਨੂੰ ਆਪਾਂ ਡਬਲ ਕਰ ਲਿਆ ਤੇ ਇਹਦੀ ਦੇਖੋ ਜੀ ਹੋ ਜਾਣੀ ਆ ਕਟਿੰਗ। ਇਹ ਆਪਣੀਆਂ ਦੋ ਪੱਟੀਆਂ ਤਿਆਰ ਹੋ ਗਈਆਂ, ਆਪਾਂ ਨੂੰ ਕੁੜਤੀ ਤੇ ਜ਼ਰੂਰ ਲਾਉਣੀਆਂ ਚਾਹੀਦੀਆਂ ਨੇ। ਹੁਣ ਦੇਖੋ ਇੱਥੋਂ ਨਾ ਜਦੋਂ ਆਪਾਂ ਸਿਲਾਈ ਲਗਾਉਣੀ ਆ, ਦੋ ਤਿੰਨ ਵਾਰੀ ਆਪਾਂ ਡਬਲ ਕਰਨੀ ਆ। ਠੀਕ ਆ ਜੀ। ਆ ਲਓ।
ਆ ਦੇਖੋ ਜੀ, ਲਾਈਨਿੰਗ ਵੈਸੇ ਸਿਰੇ ਤੱਕ ਹੀ ਲੱਗਦੀ ਹੁੰਦੀ ਹੈ, ਇਹਨਾਂ ਦੇ ਵਰਕ ਕੱਟ ਵਰਕ ਹੋਇਆ ਹੋਇਆਗਾ, ਤਾਂ ਕਰਕੇ ਇਹਨਾਂ ਨੇ ਵੀ ਮੇਰੀ ਲਾਈਨਿੰਗ ਉੱਚੀ ਰੱਖਿਓ, ਇਹਨਾਂ ਨੇ ਮਤਲਬ ਲਾਈਨਿੰਗ ਕਹਿ ਕੇ ਇੱਥੇ ਤੱਕ ਲਵਾਈ ਆ। ਜੇ ਤੁਸੀਂ ਨਾਰਮਲ ਲਾਈਨਿੰਗ ਲਗਾਉਣੀ ਆ ਤਾਂ ਤੁਸੀਂ ਨੀਚੇ ਤੱਕ ਲਗਾ ਕੇ ਲਾਈਨਿੰਗ ਨੂੰ ਆ ਤਰਪਾਈ ਵਾਲੇ ਕੱਪੜੇ ਦੇ ਵਿੱਚ ਦੇਣਾਗਾ। ਉਹ ਵੀਡੀਓਜ਼ ਵੀ ਆਪਣੀਆਂ ਪਾਈਆਂ ਹੋਈਆਂ ਨੇ। ਆ ਦੇਖੋ, ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ ਸਿਰੇ ਤੱਕ, ਇੱਥੋਂ ਵੀ ਹਲਕੀ ਜਿਹੀ ਡਬਲ ਕਰ ਲੈਣੀ ਆ। ਆ ਦੇਖੋ ਜੀ, ਹੁਣ ਆਪਾਂ ਬਾਂਹ ਸਿੱਧੀ ਕਰ ਲਈ ਆ ਆਪਣੀ। ਆ ਦੇਖੋ, ਇਦਾਂ ਕੱਟ ਵਰਕ ਵਾਲਾ ਸੀ, ਜੇ ਤੁਹਾਡੀ ਬਾਂਹ ਤੇ ਵੀ ਇਦਾਂ ਵਰਕ ਹੋਇਆ ਹੋਇਆ, ਦੇਖੋ ਇਸ ਤਰ੍ਹਾਂ ਜਦੋਂ ਆਪਾਂ ਰੱਖਾਂਗੇ ਤਾਂ ਬਹੁਤ ਹੀ ਇਹਦੀ ਮਤਲਬ ਕਿ ਬਾਂਹ ਦੀ ਜਿਹੜੀ ਲੁੱਕ ਆ ਬਹੁਤ ਸੋਹਣੀ ਤਿਆਰ ਹੋਊਗੀ। ਆ ਦੇਖੋ, ਜਿਹੜਾ ਆਪਣਾ ਜੋੜ ਆ, ਦੇਖੋ ਸਿਰਫ ਐਨੇ ਕੁ ਹਿੱਸੇ 'ਚ ਹੀ ਦਿਖ ਰਿਹਾ ਹੈਗਾ। ਠੀਕ ਹੈ ਜੀ, ਹੁਣ ਆਪਾਂ ਬਾਂਹ ਨੂੰ ਸਿੱਧਾ ਕਰ ਲੈਣਾ ਤੇ ਕਮੀਜ਼ ਨੂੰ ਆਪਾਂ ਉਲਟਾ ਰੱਖਣਾ। ਠੀਕ ਆ ਜੀ, ਬਾਂਹ ਸਿੱਧੀ ਤੇ ਕਮੀਜ਼ ਜਿੱਦਾਂ ਉਲਟਾ ਹੈਗਾ ਉਦਾਂ ਹੀ। ਦੇਖੋ, ਆ ਉਲਟੀ ਆਪਣਾ ਮੋਢਾ ਤੇ ਆ ਆਪਣੀ ਬਾਂਹ। ਬਾਂਹ ਨੂੰ ਆਪਾਂ ਇੱਥੋਂ ਪੌਂਚੇ ਕੋਲੋਂ ਚੱਕਣਾ, ਫਰੰਟ ਵਾਲੀ ਕਾਟ ਅੱਗੇ ਆ, ਇੱਧਰ ਬਾਂਹ ਦੀ ਫਰੰਟ ਵਾਲੀ ਕਾਟ ਵੀ ਅੱਗੇ ਆ। ਇਹਨੂੰ ਆਪਾਂ ਇਦਾਂ ਦੇਖੋ, ਜਿਹੜੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ, ਨਵੀਂ ਸਿਲਾਈ ਸਿੱਖਦੀਆਂ ਨੇ, ਤੁਸੀਂ ਆਹ ਜਿਹੜੀ ਬਾਂਹ ਵਾਲੀ ਲਾਈਨਿੰਗ ਆ ਇਹਨੂੰ ਇੱਥੇ ਵੱਡੇ ਵਖੇ ਦੇ ਨਾਲ ਕੱਚਾ ਕਰ ਸਕਦੇ ਹੋ, ਇਹ ਇਸ ਤਰ੍ਹਾਂ। ਠੀਕ ਆ ਜੀ, ਇੱਥੋਂ ਸਿਲਾਈ ਜਿਵੇਂ ਆਹ ਦੇਖੋ ਫਰੰਟ ਚੋਂ ਵੀ ਸਹੀ ਹੋ ਗਿਆ, ਆਪਾਂ ਤਰਪਾਈ 'ਚ ਆ ਜਾਂਦਾ ਕੱਪੜਾ, ਇੱਧਰ ਇਹ ਸਿਲਾਈ 'ਚ ਆ ਜਾਂਦਾ, ਇੱਥੋਂ ਆਹ ਕੱਪੜਾ ਰਹਿ ਜਾਂਦਾ, ਇਹਨੂੰ ਤੁਸੀਂ ਵੱਡੇ ਵਖੇ ਦੇ ਨਾਲ ਸਿਲਾਈ ਲਗਾ ਲਓ ਜੇ ਤੁਹਾਨੂੰ ਔਖਾ ਲੱਗਦਾ। ਹੁਣ ਦੇਖੋ, ਆਹ ਬਾਂਹ ਸਿੱਧੀ ਆ, ਇਹਨੂੰ ਨਾ ਆਪਾਂ ਇਦਾਂ ਅੰਦਰ ਕਰ ਲੈਣਾ। ਅੰਦਰ ਕਰਕੇ ਦੇਖੋ, ਇਦਾਂ ਬਾਂਹ ਨੂੰ ਆਪਾਂ ਕਮੀਜ਼ ਦੇ ਅੰਦਰ ਕਰ ਲਿਆ। ਦੇਖੋ, ਆਹ ਆਪਣੇ ਮੋਢੇ ਦੇ ਅੰਦਰ ਚਲੀ ਗਈ ਬਾਂਹ। ਇਹਨੂੰ ਇਦਾਂ ਘੁਮਾ ਕੇ ਦੇਖੋ, ਜੇ ਆਪਣੀ ਬਾਂਹ ਦੀ ਸਿਲਾਈ ਦਾ ਕੱਪੜਾ ਵੱਧਦਾ ਘਟਦਾ ਹੋਊ, ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜੂ। ਆਹ ਦੇਖੋ, ਆਪਣਾ ਕੋਈ ਵੀ ਕੱਪੜਾ ਵੱਧ ਘੱਟ ਨਹੀਂ ਹੈਗਾ, ਇਸ ਤਰ੍ਹਾਂ ਬਿਲਕੁਲ ਸਹੀ ਹੈਗਾ। ਹੁਣ ਆਪਾਂ ਦੇਖੋ ਆਹ ਸਿਲਾਈ ਦੇ ਨਾਲ ਸਿਲਾਈ ਮਿਲਾ ਲੈਣੀ ਆ। ਆਹ ਵਾਲੀ ਸਿਲਾਈ ਦੇ ਨਾਲ ਸਿਲਾਈ ਮਿਲਾ ਕੇ ਇਹਨੂੰ ਆਪਾਂ ਦੇਖੋ ਐਦਾਂ ਮਿਲਾ ਕੇ, ਆ ਕਮੀਜ਼ ਦੀ ਸਾਈਡ ਸਿਲਾਈ ਆ, ਬਾਂਹ ਦੀ ਆ, ਦੋਵਾਂ ਨੂੰ ਮਿਲਾ ਕੇ ਆਪਾਂ ਸਿਲਾਈ ਲਗਾਉਣੀ ਸ਼ੁਰੂ ਕਰਨੀ ਆ। ਆ ਦੇਖੋ, ਆਹ ਕੱਪੜਾ ਆਪਣਾ ਇੱਧਰ ਆਗਾ, ਜਿਹੜਾ ਐਕਸਟਰਾ ਮਾਰਜਨ ਦਾ ਕੱਪੜਾ ਛੱਡਿਆ ਹੁੰਦਾ ਉਹ ਆਪਾਂ ਸਾਈਡ ਤੇ ਛੱਡਤਾ। ਇੱਥੇ ਆਪਾਂ ਦੋਵੇਂ ਸਿਲਾਈਆਂ ਨੂੰ ਮਿਲਾ ਕੇ ਇਹਨੂੰ ਮਸ਼ੀਨ ਦੇ ਨੀਚੇ ਰੱਖ ਲੈਣਾ। ਆ ਦੇਖੋ, ਆ ਆਪਣੀ ਮੋਢੇ ਵਾਲੇ ਤੇ ਤਾਂ ਸਿਲਾਈ ਲਗਾਈ ਹੋਈ ਹੋਈ ਹੈਗੀ, ਤੇ ਜਿਹੜੀ ਆਪਣੀ ਬਾਂਹ ਦੀ ਆ, ਜਾਂ ਤਾਂ ਤੁਸੀਂ ਸਿਲਾਈ ਲਗਾ ਲਓ, ਜੇ ਸਿਲਾਈ ਨਹੀਂ ਲਾਈ ਹੋਈ ਤਾਂ ਤੁਸੀਂ ਐਦਾਂ ਦੋਵੇਂ ਤਹਿਾਂ ਨੂੰ ਫੜੋ, ਲਾਈਨਿੰਗ ਵਾਲੀ ਨੂੰ ਵੀ ਤੇ ਦੂਸਰੀ ਨੂੰ ਵੀ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲੈਣੀ। ਦੇਖੋ ਜੀ, ਇਸ ਤਰ੍ਹਾਂ ਮਾਰਕਿੰਗ ਕਰਨ ਦੇ ਨਾਲ ਕਦੇ ਵੀ ਬਾਂਹ ਦੀ ਸਿਲਾਈ ਲਾਉਣ ਟਾਈਮ ਕੱਪੜਾ ਵੱਧਦਾ ਘਟਦਾ ਨਹੀਂ।
ਆਹ ਦੇਖੋ, ਹੁਣ ਆਹ ਵਾਲਾ ਕੱਪੜਾ ਆ ਗਿਆ, ਇਹਨੂੰ ਆਪਾਂ ਪਿੱਛੇ ਨੂੰ ਕਰਕੇ ਇਹਦੇ ਨੀਚੇ ਜਿਹੜੀ ਆਪਣੀ ਆਹ ਪੱਟੀ ਬਣਾਈ ਹੋਈ ਆ ਨਾ, ਇਹ ਆਹ ਵਾਲੀ, ਇਹ ਰੱਖ ਲੈਣੀ ਹੈ ਇਸ ਤਰ੍ਹਾਂ। ਠੀਕ ਆ ਜੀ, ਇਹ ਤੀਰੇ ਵਾਲੀ ਸਿਲਾਈ ਦੇ ਨੀਚੇ ਰੱਖਣੀ ਆ। ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਇਹਦੇ ਉੱਪਰ ਐਦਾਂ ਹੀ ਸਿਲਾਈ ਲਗਾ ਲੈਣੀ ਆ, ਇਹਨੇ ਆਪਣੇ ਆਪ ਅਟੈਚ ਹੋ ਜਾਣਾ। ਆ ਲਓ ਜੀ, ਆਪਣੀ ਹੋ ਗਈ ਅਟੈਚ ਪੱਟੀ। ਪੱਟੀ ਅਟੈਚ ਕਰਨ ਤੋਂ ਬਾਅਦ ਆਪਾਂ ਦੇਖੋ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਜਦੋਂ ਅਸੀਂ ਬਾਂਹ ਅਟੈਚ ਕਰਦੇ ਹਾਂ ਲਾਈਨਿੰਗ ਵਾਲੀ, ਵੀ ਉਹਨਾਂ ਦਾ ਲਾਈਨਿੰਗ ਦਾ ਕੱਪੜਾ ਵੱਧ ਘੱਟ ਜਾਂਦਾ। ਦੇਖੋ, ਜਦੋਂ ਆਪਾਂ ਲਾਈਨਿੰਗ ਦੇ ਕੱਪੜੇ ਦੀ ਕਟਿੰਗ ਜ਼ਿਆਦਾ ਕਰਦੇ ਹਾਂ, ਦੇਖੋ ਜੀ ਫੇਰ ਵੱਧਦਾ ਘਟਦਾ। ਆਪਾਂ ਲਾਈਨਿੰਗ ਨੂੰ ਧੋ ਕੇ ਹਮੇਸ਼ਾ ਸੂਟ ਦੇ ਥੱਲੇ ਲਾਵੋ, ਵਾਸ਼ ਕਰਕੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਫੇਰ ਲਾਵੋ ਤੇ ਕਦੇ ਵੀ ਵੱਧ ਕਟਿੰਗ ਨਾ ਕਰੋ, ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਆਊਗੀ। ਆ ਲਓ ਦੇਖੋ, ਆਪਣਾ ਕੋਈ ਵੀ ਕੱਪੜਾ ਵਧਿਆ ਘਟਿਆ ਨਹੀਂ ਹੈਗਾ ਬਿਲਕੁਲ। ਆ ਦੇਖੋ, ਆ ਕਮੀਜ਼ ਦਾ ਕੱਪੜਾ, ਆ ਬਾਂਹ ਦਾ ਕੱਪੜਾ, ਇਸ ਤਰ੍ਹਾਂ ਦੇਖੋ ਜੀ ਆਪਣੀ ਸਿਲਾਈ ਲੱਗ ਜਾਣੀ ਆ। ਆ ਦੇਖੋ, ਹੁਣ ਨਾ ਇੱਕ ਮੇਨ ਗੱਲ, ਜਿਹੜੀ ਆਪਣੀ ਸਾਈਡ ਸਿਲਾਈ ਨੂੰ ਖਿੱਚ ਪੈਂਦੀ ਆ, ਉਹ 'ਚ ਵਲ ਪੈਂਦੇ ਨੇ ਸਾਈਡ ਸਿਲਾਈ 'ਚ, ਬਾਂਹ ਦੀ ਸਾਈਡ ਸਿਲਾਈ 'ਚ ਪੈਂਦੀ ਆ, ਬਾਂਹ ਨੂੰ ਖਿੱਚ ਪੈਂਦੀ ਆ। ਆਹ ਵਾਲਾ ਕੱਪੜਾ ਇਹਨੂੰ ਨਾ ਆਪਾਂ ਇਸ ਤਰ੍ਹਾਂ ਪਿੱਛੇ ਨੂੰ ਕਰਨਾ, ਇਹਨੂੰ ਆਪਾਂ ਸਿਲਾਈ 'ਚ ਨਹੀਂ ਲੈਣਾ। ਇਹਨੂੰ ਇੱਧਰ ਪਿੱਛੇ ਨੂੰ ਕਰ ਦਿਓ, ਇਹਨੂੰ ਇੱਧਰ ਪਿੱਛੇ ਨੂੰ ਕਰ ਦਿਓ ਇਸ ਤਰ੍ਹਾਂ। ਇਹ ਆ ਲਓ, ਇੱਕ ਪਾਸੇ ਨੂੰ ਕਰੋਗੇ ਤਾਂ ਤੈਅ ਮੋਟੀ ਹੋ ਜਾਊਗੀ। ਠੀਕ ਆ ਜੀ, ਆ ਲਓ ਇਹਨੂੰ ਕਰਤਾ। ਦੇਖੋ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਜੇ ਨਾ ਆਪਾਂ ਇਹਨੂੰ ਇਹ ਐਦਾਂ ਸਿਲਾਈ 'ਚ ਲਵਾਂਗੇ ਤਾਂ ਜੀ ਆਪਣੀ ਬਾਂਹ ਨੂੰ ਵੀ ਖਿੱਚ ਪਊਗੀ ਤੇ ਆਪਣੀ ਕਮੀਜ਼ ਦੀ ਸਾਈਡ ਸਿਲਾਈ ਨੂੰ ਵੀ। ਆ ਲਓ ਜੀ, ਆਪਣੀ ਬਾਂਹ ਹੋ ਗਈ ਅਟੈਚ। ਆਪਾਂ ਤੁਹਾਨੂੰ ਸਿੱਧੀ ਕਰਕੇ ਦਿਖਾਉਣੇ ਆ। ਹਾਂਜੀ ਜੀ, ਆ ਦੇਖੋ, ਆਪਾਂ ਬਾਂਹ ਤੁਹਾਨੂੰ ਸਿੱਧੀ ਕਰਕੇ ਦਿਖਾਉਣੇ ਆ। ਆ ਲਓ ਜੀ, ਦੇਖੋ, ਇਹ ਦੇਖੋ, ਆ ਆਪਣੀ ਹੋ ਗਈ ਬਾਂਹ ਕਰ ਲਈ ਆਪਾਂ ਅਟੈਚ। ਆ ਆਪਣਾ ਬੈਕ ਵਾਲਾ ਸਾਈਡ ਹੋ ਗਿਆ ਤੇ ਦੇਖੋ ਜੀ, ਆ ਹੋ ਗਿਆ ਆਪਣਾ ਫਰੰਟ ਵਾਲੀ ਸਾਈਡ। ਦੇਖੋ, ਆਪਾਂ ਨਾ ਸਾਈਡ ਜਿਹੜੀ ਸਾਈਡ ਆ, ਸੌਰੀ, ਆਪਣਾ ਫਰੰਟ ਵਾਲਾ ਪੱਲਾ ਹੁੰਦਾ, ਮੈਂ ਡਾਊਨ ਕਰਕੇ ਮੋਢੇ 'ਚ ਕਾਟ ਨਹੀਂ ਪਾਉਂਦੀ ਹੁੰਦੀ। ਮੋਢੇ 'ਚ ਆਪਾਂ ਦੋਵੇਂ 'ਚ ਕਾਟ ਪਾਉਣੇ ਆ ਤੇ ਜਦੋਂ ਨਾ ਸਾਈਡ ਸਿਲਾਈ ਲਗਾਉਣੇ ਆ, ਉਦੋਂ ਆਪਾਂ ਫਰੰਟ ਵਾਲੇ ਪੱਲੇ ਨੂੰ ਹਾਫ ਇੰਚ ਡਾਊਨ ਕਰਕੇ ਲਗਾਉਣੇ ਆਗੇ। ਤੇ ਇਹਦੇ ਨਾਲ ਕੀ ਹੁੰਦਾ, ਐਦਾਂ ਆਪਣਾ ਨਾ ਇੰਨਾ ਹਿੱਸਾ ਡਾਊਨ ਰਹਿੰਦਾ ਗਾ, ਫਰੰਟ ਵਾਲਾ ਪੱਲਾ ਡਾਊਨ ਰਹਿੰਦਾ ਤੇ ਆਪਣਾ ਜਿਹੜਾ ਫਰੰਟ ਵਾਲਾ ਗਲਾ ਉਹ ਪਿੱਛੇ ਨਹੀਂ ਜਾਂਦਾ। ਦੇਖੋ, ਇਸ ਤਰ੍ਹਾਂ ਬਾਂਹ ਨੂੰ ਅਟੈਚ ਕਰਨ ਦੇ ਨਾਲ ਆਪਾਂ ਨੂੰ ਬਾਂਹ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਮੋਢੇ 'ਚ ਝੋਲ ਨਹੀਂ ਪੈਂਦਾ, ਵਲ ਨਹੀਂ ਪੈਂਦਾ। ਦੇਖੋ, ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ ਆਪਾਂ ਇਸ ਤਰ੍ਹਾਂ ਬਾਂਹ ਨੂੰ ਅਟੈਚ ਕਰ ਸਕਦੇ ਹਾਂ। ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।